ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ 25 ਵੱਡੀਆਂ ਖਬਰਾਂ ਤੇ। ਮੁਹੰਮਦ ਯੂਨਸ ਬੰਗਲਾਦੇਸ਼ ਦੇ ਅੰਤਰਿਮ ਸਰਕਾਰ ਦੇ ਬਣੇ ਮੁਖੀ, ਪੀਐਮ ਮੋਦੀ ਨੇ ਦਿੱਤੀ ਵਧਾਈ। ਪ੍ਰਧਾਨ ਮੰਤਰੀ ਮੋਦੀ ਨੇ ਮੁਹੰਮਦ ਯੂਨਸ ਨੂੰ ਵਧਾਈ ਦਿੰਦਿਆਂ ਕਿਹਾ, ਯਕੀਨੀ ਬਣਾਈ ਜਾਣੀ ਚਾਹੀਦੀ ਹੈ ਬੰਗਲਾਦੇਸ਼ ਵਿੱਚ ਹਿੰਦੂਆਂ ਦੀ ਸੁਰੱਖਿਆ। ਬੀਐਸਐਫ ਨੇ ਦੱਸਿਆ ਕਿ ਬੰਗਲਾਦੇਸ਼ ਵਿੱਚ ਫਸੇ 17 ਭਾਰਤੀ ਨੂੰ ਲਿਆਂਦਾ ਗਿਆ ਸੁਰੱਖਿਅਤ ਘਰ ਵਾਪਸ। ਬੰਗਲਾਦੇਸ਼ ਵਿੱਚ ਭਾਰਤ ਦੀ ਸਖਤ ਕਾਰਵਾਈ, ਸਾਰੇ ਭਾਰਤੀ ਵੀਜ਼ਾ ਕੇਂਦਰ ਅਣਮਿੱਥੇ ਸਮੇਂ ਲਈ ਕੀਤੇ ਗਏ ਬੰਦ। ਬੀਐਸਐਫ ਨੇ ਬਿਹਾਰ ਵਿੱਚ ਦਾਖਲ ਹੋਣ ਵਾਲੇ 1000 ਬੰਗਲਾਦੇਸ਼ੀਆਂ ਨੂੰ ਰੋਕ ਕਿਸ਼ਨਗੜ੍ਹ ਸਰਹੱਦ ਤੇ ਸੁਰੱਖਿਆ ਬਲਾਂ ਦੀ ਮੌਜੂਦਗੀ ਵਿੱਚ ਭੇਜਿਆ ਵਾਪਸ। ਬੰਗਲਾਦੇਸ਼ ਤੋਂ ਭਾਰਤ ਪਰਤੇ 7200 ਤੋਂ ਵੱਧ ਵਿਦਿਆਰਥੀ, ਕੇਂਦਰੀ ਮੰਤਰੀ ਕੀਰਤੀ ਵਰਧਨ ਸਿੰਘ ਨੇ ਰਾਜ ਸਭਾ ਵਿੱਚ ਦਿੱਤਾ ਜਵਾਬ। ਵਾਇਨਾਡ ਵਿੱਚ ਡੀਂਗਾ ਡਿੱਗਣ ਕਾਰਨ 138 ਲੋਕ ਅਜੇ ਵੀ ਲਾਪਤਾ, 10ਵੇਂ ਦਿਨ ਬਚਾਅ ਕਾਰਜ ਜਾਰੀ। ਪੀਐਮ ਮੋਦੀ 10 ਅਗਸਤ ਨੂੰ ਪੀੜਤਾਂ ਨਾਲ ਕਰਨਗੇ ਮੁਲਾਕਾਤ। 17 ਮਹੀਨਿਆਂ ਬਾਅਦ ਮਨੀਸ਼ ਸਿਸੋਦੀਆ ਨੂੰ ਮਿਲੀ ਜ਼ਮਾਨਤ, ਸੁਪਰੀਮ ਕੋਰਟ ਨੇ ਦਿੱਤਾ ਵੱਡਾ ਫੈਸਲਾ। ਲੋਕ ਸਭਾ ਵਿੱਚ ਫਸਿਆ ਵਕਫ ਬਿੱਲ, ਹੁਣ ਜੇਪੀਸੀ ਕੋਲ ਭੇਜਿਆ ਜਾਵੇਗਾ ਬਿੱਲ। ਵਕਫ ਸੋਧ ਬਿੱਲ ਸਾਂਝੀ ਸੰਸਦੀ ਕਮੇਟੀ ਨੂੰ ਭੇਜਿਆ, ਕਾਂਗਰਸ ਸਮੇਤ 9 ਪਾਰਟੀਆਂ ਵਿਰੋਧ ਵਿੱਚ। ਰਿਜੀਜੂ ਨੇ ਕਿਹਾ, ਵਿਰੋਧੀ ਧਿਰ ਦੇ ਕਈ ਸੰਸਦ ਮੈਂਬਰ ਦਬਾਅ ਵਿੱਚ ਸਮਰਥਨ ਵਿੱਚ ਨਹੀਂ ਬੋਲ ਰਹੇ ਹਨ। ਭਾਜਪਾ ਦੇ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਲਈ 132 ਮੈਂਬਰੀ ਕਮੇਟੀ ਦਾ ਕੀਤਾ ਐਲਾਨ, ਤਿੰਨ ਵਾਰ ਸੰਸਦ ਮੈਂਬਰ ਜੁਗਲ ਕਿਸ਼ੋਰ ਸ਼ਰਮਾ ਇਸ ਦੇ ਹਨ ਪ੍ਰਧਾਨ। ਸੁਤੰਤਰਤਾ ਦਿਵਸ ਤੋਂ ਪਹਿਲਾਂ ਦਿੱਲੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਆਈਐਸਆਈਐਸ ਅੱਤਵਾਦੀ ਗ੍ਰਿਫਤਾਰ, ਐਨਆਈਏ ਨੇ 3 ਲੱਖ ਰੁਪਏ ਦਾ ਰੱਖਿਆ ਸੀ ਇਨਾਮ। ਕਾਂਗਰਸ ਵੱਲੋਂ ਵਿਨੇਸ਼ ਫੋਗਾਟ ਨੂੰ ਆਫਰ ਦੇਣ ਵਜੋਂ ਫੋਗਾਟ ਦੀ ਭੈਣ ਨੇ ਜਤਾਇਆ ਇਤਰਾਜ਼, ਕਿਹਾ ਪਾਰਟੀ ਚੁੱਕਣਾ ਚਾਹੁੰਦੀ ਹੈ ਫਾਇਦਾ। ਮੁੰਬਈ ਦੇ ਕਾਲਜਾਂ ਵਿੱਚ ਹਿਜਾਬ ਤੇ ਪਾਬੰਦੀ ਤੇ ਸੁਪਰੀਮ ਕੋਰਟ ਵਿੱਚ ਸੁਣਵਾਈ। ਬੰਬੇ ਹਾਈ ਕੋਰਟ ਨੇ ਕਿਹਾ ਕਿ ਇਹ ਨਹੀਂ ਹੈ ਵਿਦਿਆਰਥੀਆਂ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ। ਦਿੱਲੀ ਕੋਚਿੰਗ ਹਾਦਸੇ ਦੀ ਮੈਜਿਸਟ੍ਰੇਟ ਜਾਂਚ ਰਿਪੋਰਟ ਆਈ ਸਾਹਮਣੇ, ਬੇਸਮੈਂਟ ਦੀ ਹੋਈ ਦੁਰਵਰਤੋਂ, ਐਮਸੀਡੀ ਅਤੇ ਫਾਇਰਿੰਗ ਵਿਭਾਗ ਨੇ ਇਸ ਤੱਥ ਨੂੰ ਛੁਪਾਇਆ।
8 ਅਗਸਤ ਨੂੰ ਐਮਪੀਸੀ ਦੀ ਮੀਟਿੰਗ ਦਾ ਕੀਤਾ ਗਿਆ ਸੀ ਐਲਾਨ ਅਤੇ ਅੱਜ ਬਾਜ਼ਾਰ ਵਿੱਚ ਆਇਆ ਉਛਾਲ। ਸੈਂਸੈਕਸ ਅਤੇ ਨਿਫਟੀ ਲਗਭਗ 1% ਵਧਿਆ। ਨੀਟ ਪੀਜੀ 2024 ਨੂੰ ਮੁਲਤਵੀ ਕਰਨ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ। ਇੱਕੋ ਬੈਚ ਵਿੱਚ ਪ੍ਰੀਖਿਆ ਦੀ ਪਟੀਸ਼ਨ ਤੇ ਸੁਣਵਾਈ। Court of arbitration of sports ਨੇ ਵਕੀਲ ਚੁਣਨ ਦਾ ਦਿੱਤਾ ਸਮਾਂ। ਅੱਜ ਮੈਡਲ ਮਿਲੇਗਾ ਜਾਂ ਨਹੀਂ, ਇਸ ਤੇ ਹੋਵੇਗੀ ਸੁਣਵਾਈ। ਜਲਦ ਹੀ ਮੋਬਾਈਲ ਤੇ ਨਜ਼ਰ ਆਵੇਗਾ ਕਾਲਰ ਦਾ ਨਾਮ। ਮੰਤਰੀ ਨੇ ਕਿਹਾ, ਸੁਵਿਧਾ ਲਈ ਚੁੱਕੇ ਜਾ ਰਹੇ ਹਨ ਲੋੜੀਂਦੇ ਕਦਮ। ਨੀਰਜ ਨੇ ਟੋਕੀਓ ਤੋਂ ਵੀ ਅੱਗੇ ਸੁੱਟਿਆ ਜੈਵਲਿਨ ਅਤੇ ਚਾਂਦੀ ਦਾ ਤਮਗਾ ਕੀਤਾ ਆਪਣੇ ਨਾਮ, ਨਦੀਮ ਕੀਤਾ ਹਾਸਲ। ਨੀਰਜ ਚੋਪੜਾ ਦੇ ਹੁਨਰ ਦੀ ਪ੍ਰਧਾਨ ਮੰਤਰੀ ਮੋਦੀ ਨੇ ਕੀਤੀ ਤਾਰੀਫ, ਚਾਂਦੀ ਦਾ ਤਮਗਾ ਜਿੱਤਣ ਤੇ ਦਿੱਤੀ ਵਧਾਈ। ਪੀਐਮ ਮੋਦੀ ਨੇ ਭਾਰਤੀ ਹਾਕੀ ਟੀਮ ਨੂੰ ਲਗਾਤਾਰ ਦੂਜੀ ਵਾਰ ਕਾਂਸੀ ਤਮਗਾ ਜਿੱਤਣ ਤੇ ਦਿੱਤੀ ਵਧਾਈ, ਕਿਹਾ ਪੀੜ੍ਹੀਆਂ ਇਸ ਉਪਲਬਧੀਆਂ ਨੂੰ ਯਾਦ ਰੱਖਣਗੀਆਂ। ਅਮਨ ਸੈਮੀਫਾਈਨਲ ਵਿੱਚ ਹਾਰੇ, 57 ਕਿਲੋ ਵਿੱਚ ਜਾਪਾਨ ਦੇ ਪਹਿਲਵਾਨ ਨੇ 10-0 ਨਾਲ ਹਰਾਇਆ, ਹੁਣ ਕਾਂਸੀ ਤਮਗੇ ਲਈ ਖੇਡਣਗੇ। ਯੂਪੀ ਬਿਹਾਰ ਵਿੱਚ ਗੰਗਾ ਵਿੱਚ ਉਫਾਨ ਆਉਣ ਨਾਲ ਵਾਰਾਣਸੀ ਵਿੱਚ ਘਾਟ ਦੇ ਨਾਲ ਲੱਗਦੇ ਕਈ ਮੰਦਰ ਡੁੱਬੇ। ਮੰਡੀ ਵਿੱਚ ਮਹਿਸੂਸ ਹੋਏ ਭੂਕੰਪ ਦੇ ਝਟਕੇ, ਡਰ ਕੇ ਘਰੋਂ ਬਾਹਰ ਆਏ ਲੋਕ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।